ਐਮਰਜੈਂਸੀ ਦੇ ਵਿੱਚ ਸਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਹੈ ਤੇ ਸਪੈਸ਼ਲਿਸਟ ਮੌਜੂਦ ਹੁੰਦਾ ਹੈ। ਅਗਰ ਉਸ ਵੇਲੇ ਨਹੀਂ ਤਾਂ ਔਨਲਾਈਨ ਤੇ ਉਹ ਪੇਸ਼ੈਂਟ on specialist on call ਤਾਂ ਅਵੇਲੇਬਲ ਹੁੰਦਾ ਹੀ ਹੈ। ਅਲਟਰਾਸਾਊਂਡ ਮਸ਼ੀਨ ਹਸਪੀਟਲ ਵਿੱਚ ਚੱਲ ਰਹੀ ਹੈ। ਸਾਡੇ ਕੋਲ ਤਿੰਨ ਸੋਨੋਲੋਜਿਸਟ ਆਉਂਦੇ ਨੇ, ਹ- ਹਰ ਦਿਨ ਇੱਕ ਸੋਨੋਲੋਜਿਸਟ ਜਿਹੜੇ ਕਿ ਅਲਟਰਾਸਾਊਂਡ ਕਰਦੇ ਅਵੇਲੇਬਲ ਹੈਗੇ ਆ। ਮੋਰ ਓਵਰ, ਅਗਰ ਕਿਸੇ ਵੇਲੇ ਅਲਟਰਾਸਾਊਂਡ ਹਸਪੀਟਲ 'ਚ ਪੋਸੀਬਲ ਨਹੀਂ ਹੁੰਦਾ ਤੇ ਅਜਨਾਲਾ ਵਿਖੇ ਹੀ ਸਰਕਾਰ ਨੇ ਦੋ ਸੈਂਟਰਸ ਐਮਪੈਨਲ ਕੀਤੇ ਆ, ਇੱਕ ਡੈਲਟਾ ਸਕੈਨ ਸੈਂਟਰ ਹੈ, ਇੱਕ ਕੈਸ਼ਅਪ ਅਲਟਰਾਸਾਊਂਡ ਸਕੈਨ ਸੈਂਟਰ ਹੈ। ਤਾਂ ਪੇਸ਼ੈਂਟ ਸਰਕਾਰੀ ਫੀਸ ਇੱਥੇ ਜਮ੍ਹਾਂ ਕਰਾ ਕੇ ਗੌਰਮੈਂਟ ਦੇ ਵਿੱਚ ਇੱਕ ਸਲਿੱਪ ਉਹਨੂੰ ਮਿਲ ਜਾਏਗੀ ਔਨਲਾਈਨ, ਜਿਹੜੀ ਅਸੀਂ ਜਨਰੇਟ ਕਰਦੇ ਹਾਂ, ਔਨਲਾਈਨ ਬਿੱਲ ਜਨਰੇਟ ਹੁੰਦਾ, ਤਾਂ ਪੇਸ਼ੈਂਟ ਜਾ ਕੇ ਉਹ ਕਿਸੇ ਵੀ ਸਕੈਨ ਸੈਂਟਰ 'ਤੇ ਜਾ ਕੇ ਉਹ ਕਰਵਾ ਸਕਦਾ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਅਤੇ ਜੇ ਦੂਜੇ ਪਾਸੇ ਗੱਲ ਕਰੀਏ ਤੇ ਮੁਹੱਲੇ ਮੁਹੱਲੇ ਵਿੱਚ ਵੀ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ ਅਤੇ ਕਿਤੇ ਨਾ ਕਿਤੇ ਲੋਕਾਂ ਨੂੰ ਸਿਹਤ ਸਹੂਲਤਾਂ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ। ਤੇ ਸਰਕਾਰ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਸੀ ਕਿ ਉਹ ਜਿਹੜੀਆਂ ਸਿਹਤ ਸਹੂਲਤਾਂ ਵਧੀਆ ਕੀਤੀਆਂ ਜਾਣਗੀਆਂ, ਸਿੱਖਿਆ ਨੂੰ ਵਧੀਆ ਕੀਤਾ ਜਾਊਗਾ, ਉਸ ਤਰੀਕੇ ਨਾਲ ਅਸੀਂ ਅੱਜ ਗੱਲ ਕਰਾਂਗੇ ਹਲਕਾ ਅਜਨਾਲਾ ਦੇ ਸਰਕਾਰੀ ਹਸਪਤਾਲ ਦੀ। ਉੱਥੇ ਸਾਡੇ ਨਾਲ ਐਸਐਮਓ ਡਾਕਟਰ ਸੁਖਰਾਜ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਸ ਤਰੀਕੇ ਦੀਆਂ ਸਹੂਲਤਾਂ ਜਿਹੜੀਆਂ ਅਜਨਾਲਾ ਦੇ ਹਸਪੀਟਲ ਵਿੱਚ ਅ, ਲੋਕਾਂ ਨੂੰ ਦੇ ਰਹੇ ਨੇ। ਅ, ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ summer news ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ, ਡਾਕਟਰ ਸਾਹਿਬ, ਗੱਲ ਕਰੀਏ ਅਜਨਾਲਾ ਹਸਪੀਟਲ ਦੀ ਤੇ ਕਿਉਂਕਿ ਲਗਾਤਾਰ ਤਰਾਸਦੀ ਰਹੀ ਹੈ ਬੜਾ ਚਿਰ ਕਿ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਰਿਹਾ ਕਿ ਹਸਪੀਟਲ ਦੇ ਵਿੱਚ ਡਾਕਟਰ ਘੱਟ ਨੇ, ਡਾਕਟਰਾਂ ਦੀ ਅ, ਕਮੀ ਹੋਣ ਕਰਕੇ ਪੇਸ਼ੈਂਟਾਂ ਨੂੰ ਮਜੂ- ਮ- ਵਧੀਆ ਮੁਸ਼ਕਲਾਂ ਆਉਂਦੀਆਂ ਸੀਗੀਆਂ। ਪਰ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨੇ ਇੱਕ ਦਾਅਵਾ ਕੀਤਾ ਕਿ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ ਅਤੇ ਜਿਹੜੇ ਅ, ਜਿੰਨੇ ਵੀ ਸਿਵਲ ਹਸਪੀਟਲ ਨੇ ਉਹਨੂੰ ਅਪਗ੍ਰੇਡ ਕੀਤਾ ਜਾਊਗਾ। ਹੁਣ ਕਿਸ ਤਰੀਕੇ ਦੀਆਂ ਜਿਹੜੀਆਂ ਸੇਵਾਵਾਂ ਆਪਾਂ ਦੇ ਦੇਣ ਜਾ ਰਹੇ ਹਾਂ ਲੋਕਾਂ ਨੂੰ? ਜੇ ਗੱਲ ਕਰੀਏ ਐਮਰਜੈਂਸੀ ਦੀ ਸਭ ਤੋਂ ਪਹਿਲਾਂ, ਤੇ ਐਮਰਜੈਂਸੀ ਦੇ ਵਿੱਚ ਕਿਸ ਤਰੀਕੇ ਦੀਆਂ ਸੇਵਾਵਾਂ ਦੇ ਰਹੇ ਹਾਂ ਅਸੀਂ?
ਐਮਰਜੈਂਸੀ ਦੇ ਵਿੱਚ ਜੋ ਵੀ ਲੋੜੀਂਦੀ ਸੇਵਾ ਸਬ ਡਿਵੀਜ਼ਨਲ ਹਸਪੀਟਲ ਲੈਵਲ 'ਤੇ ਬਣਦੀ ਹੈ, ਉਹ ਅਸੀਂ ਦੇ ਰਹੇ ਹਾਂ। ਐਮਰਜੈਂਸੀ ਦੇ ਵਿੱਚ ਸਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਹੈ ਤੇ ਸਪੈਸ਼ਲਿਸਟ ਮੌਜੂਦ ਹੁੰਦਾ ਹੈ। ਅਗਰ ਉਸ ਵੇਲੇ ਨਹੀਂ ਤਾਂ ਔਨਲਾਈਨ ਤੇ ਉਹ ਪੇਸ਼ੈਂਟ on specialist on call ਤਾਂ ਅਵੇਲੇਬਲ ਹੁੰਦਾ ਹੀ ਹੈ। ਐਮਰਜੈਂਸੀ ਮੈਡੀਕਲ ਆਫਿਸਰ ਹਰ ਵੇਲੇ ਟਵੰਟੀ ਫੋਰ ਆਵਰ ਐਮਰਜੈਂਸੀ ਹੁੰਦਾ ਹੈ। ਹਰ ਤਰ੍ਹਾਂ ਦੀ ਡਰੱਗ ਜਿਹੜੀ ਐਮਰਜੈਂਸੀ ਚਾਹੀਦੀ ਹੁੰਦੀ ਹੈ, ਉਹ ਉੱਥੇ ਹੁੰਦੀ ਹੈ। ਐਮਰਜੈਂਸੀ ਦੇ ਵਿੱਚ ਜਿਵੇਂ ਈ ਸੀ ਜੀ ਕਰਨੀ ਪੈ ਜਾਏ, ਸਾਡੇ ਕੋਲ ਈ ਸੀ ਜੀ ਫੈਸਿਲਿਟੀ ਜਾਂ ਸ਼ੂਗਰ ਚੈੱਕ ਕਰਨੀ ਜਾਂ ਹੋਰ ਟੈ ਲੈਬ ਟੈਸਟ ਕਰਨੇ, ਉਹ ਸਾਰੀ ਫੈਸਿਲਿਟੀ ਐਮਰਜੈਂਸੀ 'ਚ ਅਵੇਲੇਬਲ ਹੁੰਦੀ ਹੈ ਟਵੰਟੀ ਫੋਰ ਆਵਰ, ਸੱਤ ਦਿਨ।
ਡਾਕਟਰ ਸਾਹਿਬ, ਅਲਟਰਾਸਾਊਂਡ ਦੀ ਬੜੀ ਵੱਡੀ ਗੱਲ ਰਹੀ ਹੈ ਕਿਉਂਕਿ ਅਜਨਾਲਾ ਦੇ ਹਸਪੀਟਲ 'ਚ ਅਲਟਰਾਸਾਊਂਡ ਦੀ ਮਸ਼ੀਨ ਸੀ, ਪਰ ਡਾਕਟਰ ਨਾ ਹੋਣ ਕਰਕੇ ਲੋਕਾਂ ਨੂੰ ਬਾਹਰ ਵੱਧ ਪੈਸੇ ਖਰਚਣੇ ਪੈਂਦੇ ਸੀ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਅਜਨਾਲਾ ਦੀ ਹਸਪੀਟਲ ਦੇ ਵਿੱਚ ਵੀ ਜਿਹੜੀ ਅਲਟਰਾਸਾਊਂਡ ਸ਼ੁਰੂ ਹੋ ਗਈ ਹੈ। ਕਿਸ ਤਰੀਕੇ ਦੀਆਂ ਹੁਣ ਸੇਵਾਵਾਂ ਦਿੱਤੀਆਂ ਜਾਣਗੀਆਂ ਅਲਟਰਾਸਾਊਂਡ ਨੂੰ ਲੈ ਕੇ?
ਅਲਟਰਾਸਾਊਂਡ ਮਸ਼ੀਨ ਹਸਪੀਟਲ ਵਿੱਚ ਚੱਲ ਰਹੀ ਹੈ। ਸਾਡੇ ਕੋਲ ਤਿੰਨ ਸੋਨੋਲੋਜਿਸਟ ਆਉਂਦੇ ਨੇ, ਹ- ਹਰ ਦਿਨ ਇੱਕ ਸੋਨੋਲੋਜਿਸਟ ਜਿਹੜੇ ਕਿ ਅਲਟਰਾਸਾਊਂਡ ਕਰਦੇ ਅਵੇਲੇਬਲ ਹੈਗੇ ਆ। ਮੋਰ ਓਵਰ, ਅਗਰ ਕਿਸੇ ਵੇਲੇ ਅਲਟਰਾਸਾਊਂਡ ਹਸਪੀਟਲ 'ਚ ਪੋਸੀਬਲ ਨਹੀਂ ਹੁੰਦਾ ਤੇ ਅਜਨਾਲਾ ਵਿਖੇ ਹੀ ਸਰਕਾਰ ਨੇ ਦੋ ਸੈਂਟਰਸ ਐਮਪੈਨਲ ਕੀਤੇ ਆ, ਇੱਕ ਡੈਲਟਾ ਸਕੈਨ ਸੈਂਟਰ ਹੈ, ਇੱਕ ਕੈਸ਼ਅਪ ਅਲਟਰਾਸਾਊਂਡ ਸਕੈਨ ਸੈਂਟਰ ਹੈ। ਅਗਰ ਕਿਸੇ ਕਾਰਨ ਹਸਪੀਟਲ 'ਚ ਅਲਟਰਾਸਾਊਂਡ ਜਾਂ ਐਕਸਰੇ ਨਹੀਂ ਹੁੰਦਾ ਤਾਂ ਪੇਸ਼ੈਂਟ ਸਰਕਾਰੀ ਫੀਸ ਇੱਥੇ ਜਮ੍ਹਾਂ ਕਰਾ ਕੇ ਗੌਰਮੈਂਟ ਦੇ ਵਿੱਚ ਇੱਕ ਸਲਿੱਪ ਉਹਨੂੰ ਮਿਲ ਜਾਏਗੀ ਔਨਲਾਈਨ, ਜਿਹੜੀ ਅਸੀਂ ਜਨਰੇਟ ਕਰਦੇ ਹਾਂ, ਔਨਲਾਈਨ ਬਿੱਲ ਜਨਰੇਟ ਹੁੰਦਾ, ਤਾਂ ਪੇਸ਼ੈਂਟ ਜਾ ਕੇ ਉਹ ਕਿਸੇ ਵੀ ਸਕੈਨ ਸੈਂਟਰ 'ਤੇ ਜਾ ਕੇ ਉਹ ਕਰਵਾ ਸਕਦਾ। ਇਹ ਸਾਰੀ ਜਿਹੜੇ ਜਿਹੜੇ ਸੈਂਟਰ ਹਸਪੀਟਲ ਗੌਰਮੈਂਟ ਨੇ ਐਮਪੈਨਲ ਕੀਤੇ ਆ, ਉਹਦੀ ਲਿਸਟ ਹਸਪੀਟਲ ਦੇ ਵਿੱਚ ਡਿਸਪਲੇਡ ਹੈਗੀ ਆ। ਪੇਸ਼ੈਂਟ ਆਪਣੀ ਮਰਜ਼ੀ ਦੇ, ਆਪਣੀ ਸਹੂਲਤ ਦੇ ਮੁਤਾਬਿਕ ਉੱਥੇ ਕਿਤੇ ਵੀ ਜਾ ਕੇ ਉਹ ਅਲਟਰਾਸਾਊਂਡ ਜਾਂ ਐਕਸਰੇ ਦੀ ਸਹੂਲਤ ਲੈ ਸਕਦਾ।
ਪਰ ਜਿਹੜੀ ਸੇਵਾਵਾਂ ਵਾ, ਉਹ ਪ੍ਰਾਈਵੇਟ ਵਾਂਗੂ ਮਿਲੂਗੀ ਕਿ ਉਹ ਸਰਕਾਰੀ ਵਾਂਗੂ ਥੋੜ੍ਹਾ ਜਿਹਾ ਇਹਨਾਂ ਨਾਲ ਤਾਨਾ ਨੂੰ ਨਹੀਂ ਕੀਤੀ ਜਾਊਗੀ?
ਨਹੀਂ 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 ਬਿਲਕੁਲ, ਉਹ ਸਾਨੂੰ ਫੀਡਬੈਕ ਵੀ ਅਸੀਂ ਲੈਂਦੇ ਹਾਂ ਪੇਸ਼ੈਂਟਸ ਕੋਲੋਂ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ। ਇਹੋ ਜਿਹੀ ਕੋਈ ਪ੍ਰੋਬਲਮ ਆਈ ਨਹੀਂ। ਅਸੀਂ ਪਿਛਲੇ ਥੋੜ੍ਹੇ ਦਿਨਾਂ 'ਚ ਕਿੰਨੇ ਪੇਸ਼ੈਂਟ ਰੈਫਰ ਵੀ ਕਰਨੇ ਪਏ ਆ ਅਲਟਰਾਸਾਊਂਡ ਲਈ, ਤੋ ਪੇਸ਼ੈਂਟ ਕਿਸੇ ਨੂੰ ਕੋਈ ਤ- ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਈ ਹੈਗੀ। ਬਾਕੀ ਵਧੀਆ ਹੈ, ਸਰਕਾਰੀ ਪੈਸੇ ਹੀ ਲੱਗਣੇ ਆ। ਪ੍ਰਾਈਵੇਟ ਹਸਪੀਟਲ ਵਾਲੇ, ਪ੍ਰਾਈਵੇਟ ਸੈਂਟਰ ਵਾਲੇ ਨੇ ਕੋਈ ਪੈਸਾ ਚਾਰਜ ਨਹੀਂ ਕਰਨਾ। ਸਰਕਾਰੀ ਫੀਸ ਜੋ ਨੋਮੀਨਲ ਜੀ ਸੌ ਦੋ ਸੌ ਰੁਪਏ ਹੁੰਦੀ ਹੈ, ਉਹੀ ਇੱਥੇ ਜਮ੍ਹਾਂ ਕਰਾ ਕੇ ਪੇਸ਼ੈਂਟ ਨੇ ਵੈਸੇ ਤਾਂ ਹਸਪੀਟਲ ਅੰਦਰ ਹੀ ਹੋ ਜਾਣਾ। ਅਗਰ ਕਿਸੇ ਕਾਰਨ ਨਾ ਹੋ ਪਾਇਆ, ਕੋਈ ਪ੍ਰੋਬਲਮ ਹੋਈ ਜਾਂ ਰਸ਼ ਬਹੁਤ ਹੋਇਆ ਜਾਂ ਪੇਸ਼ੈਂਟ ਕਹਿੰਦਾ ਮੈਂ ਬਾਹਰੋਂ ਹੀ ਕਰਾਉਣਾ ਹੈ, ਅੰਦਰ ਜਾਂ ਮਸ਼ੀਨ ਨੂੰ ਕੋਈ ਪ੍ਰੋਬਲਮ ਆ ਗਈ ਹੈ ਜਾਂ ਕੋਈ ਸਰਵਿਸ ਚੱਲ ਰਹੀ ਹੈ ਜਾਂ ਲਾਈਟ ਦੀ ਪ੍ਰੋਬਲਮ, ਕੁਛ ਵੀ ਏ ਬੀ ਸੀ ਡੀ ਕੋਈ ਪ੍ਰੋਬਲਮ ਵੀ ਆ ਗਈ, ਤਾਂ ਪੇਸ਼ੈਂਟ ਕੋਲ ਇਸ ਵੇਲੇ ਆਪਸ਼ਨ ਹੈਗੀ ਹੈ ਕਿ ਪੇਸ਼ੈਂਟ ਬਾਹਰੋਂ ਵੀ ਕਰਾ ਸਕਦਾ ਹੈ।
ਜੀ ਜੀ
ਇਹ ਸਾਰੇ ਸੈਂਟਰਸ ਦੀ ਲਿਸਟ ਡਿਸਪਲੇਡ ਆ ਹਸਪੀਟਲ ਦੇ ਵਿੱਚ, ਚਾਰ ਪੰਜ ਥਾਵਾਂ 'ਤੇ ਫਲੈਕਸ ਬੋਰਡਸ ਲੱਗੇ ਨੇ, ਉਹਦੇ 'ਤੇ ਲਿਸਟ ਹੈਗੀ ਹੈ, ਪੇਸ਼ੈਂਟ ਆਪਣੇ ਹਿਸਾਬ ਨਾਲ ਕਰਵਾ ਸਕਦਾ ਹੈ।
ਪਰ ਡਾਕਟਰ ਸਾਹਿਬ, ਗੱਲ ਕਰੀਏ ਮੈਡੀਸਨ ਦੀ ਤੇ ਕਿਉਂਕਿ ਜਿਸ ਤਰੀਕੇ ਨਾਲ ਲੋਕ ਟੈਸਟ ਵੀ ਲੋਕ ਕਰਵਾ ਲੈਂਦੇ ਨੇ, ਜਿਸ ਤਰੀਕੇ ਤੁਸੀਂ ਦੱਸਿਆ ਕਿ ਉੱਥੋਂ ਅੰਦਰੋਂ ਹੋ ਜਾਣੇ ਆ, ਅਲਟਰਾਸਾਊਂਡ ਵੀ ਅੰਦਰੋਂ ਹੋ ਜਾਣੀ ਆ, ਪਰ ਮੈਡੀਸਨ ਦੀ ਵੱਡੀ ਗੱਲ ਹੁੰਦੀ ਆ, ਵੱਡੀਆਂ ਮਹਿੰਗੀਆਂ ਮੈਡੀਸਨ ਹੁੰਦੀਆਂ ਨੇ, ਕੀ ਮੈਡੀਸਨ ਵੀ ਹੁਣ ਸਾਰੀਆਂ ਹਸਪੀਟਲ 'ਚੋਂ ਮਿਲਣਗੀਆਂ ਜੀ?
ਮੈਡੀਸਨ ਸਾਰੀਆਂ ਹਸਪੀਟਲ 'ਚ ਮਿਲ ਰਹੀਆਂ ਵਾ। ਇੱਕ ਤਾਂ ਸੀਗੀ ਗੌਰਮੈਂਟ ਆਪਣੇ ਵੇਅਰ ਹਾਊਸ ਤੋਂ ਭੇਜਦੀ ਹੈ, ਉਹਨੂੰ ਈ ਡੀ ਐਲ ਕਹਿੰਦੇ, ਐਸੈਂਸ਼ੀਅਲ ਡਰੱਗ ਲਿਸਟ। ਉਹ ਦੋ ਸੌ ਤੋਂ ਵੱਧ ਦਵਾਈਆਂ ਸਾਡੇ ਕੋਲ ਇਸ ਵੇਲੇ ਅਵੇਲੇਬਲ ਹੈਗੀਆਂ। ਇੱਕ ਨੋਨ ਈ ਡੀ ਐਲ ਹੁੰਦੀ ਹੈ ਕਿ ਜੇ ਕੁਛ ਚੀਜ਼ਾਂ ਹੁੰਦੀਆਂ, ਜਿਵੇਂ ਹਰ ਸਪੈਸ਼ਲਿਸਟ ਨੇ ਆਪਣੀ ਸਪੈਸ਼ਲਿਟੀ ਦੇ ਹਿਸਾਬ ਨਾਲ ਕੁਛ ਚੀਜ਼ਾਂ ਜਿਹੜੀਆਂ ਕਿ ਉਹਦੇ 'ਚ ਨਹੀਂ ਆਈਆਂ, ਉਹ ਹਰ ਸਪੈਸ਼ਲਿਸਟ ਕੋਲ ਲਿਸਟ ਲੈ ਲਈ ਗਈ ਹੈ। ਲਿਸਟ ਲੈ ਕੇ ਅਸੀਂ ਉਹ ਡਰੱਗ ਪਰਚੇਜ਼ ਵੀ ਕਰ ਲਈ ਹੈ। ਇਸ ਵੇਲੇ ਉਹ ਵੀ ਡਰੱਗਸ ਸਾਡੇ ਕੋਲ ਹਸਪੀਟਲ ਦੇ ਵਿੱਚ ਹੀ ਅਵੇਲੇਬਲ ਹੈਗੀਆਂ। ਕਿਸੇ ਕਿਸਮ ਦੀ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖੀ ਜਾ ਰਹੀ। ਅਤੇ ਈਵਨ ਕਿ ਇਹ ਬੋਰਡ ਵੀ ਡਿਸਪਲੇਡ ਆ ਕਿ ਅਗਰ ਕਿਸੇ ਪੇਸ਼ੈਂਟ ਨੂੰ ਕੋਈ ਦਵਾਈ ਅੰਦਰੋਂ ਨਹੀਂ ਮਿਲੀ ਤਾਂ ਉਹ ਐਸ ਐਮ ਓ ਨੂੰ ਆ ਕੇ ਮਿਲ ਸਕਦਾ। ਅਤੇ ਪਿਛਲੇ ਪੰਜ ਛੇ ਦਿਨਾਂ ਤੋਂ ਜਦੋਂ ਦੀ ਫੈਸਿਲਿਟੀ ਸ਼ੁਰੂ ਹੋਈ ਹੈ ਛੱਬੀ ਜਨਵਰੀ ਤੋਂ ਬਾਅਦ, ਸਾਡੇ ਕੋਲ ਕੋਈ ਵੀ ਨਹੀਂ ਆਇਆ। ਹਰ ਦਵਾਈ ਹਰ ਤਰ੍ਹਾਂ ਦੀ ਹਸਪੀਟਲ ਦੇ ਵਿੱਚੋਂ ਹੀ ਮਿਲਦੀ ਪਈ ਹੈ।
ਸਰ, ਗੱਲ ਕਰੀਏ ਐਕਸਰੇ ਦੀ, ਜਿਸ ਤਰੀਕੇ ਨਾਲ ਤੁਸੀਂ ਅਲਟਰਾਸਾਊਂਡ ਕਹਿ ਤਾ ਕਿ ਸ਼ੁਰੂ ਹੋ ਗਈ ਹੈ, ਪਰ ਐਕਸਰੇ ਦੀ ਵੀ ਵੱਡੀ ਪ੍ਰੋਬਲਮ ਆਉਂਦੀ, ਕਿਉਂਕਿ ਅਸੀਂ ਪਿਛਲੇ ਸਮੇਂ ਹੀ ਦੇਖਿਆ ਸੀਗਾ, ਅੱਜ ਤੋਂ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਫਿਲਮਸ ਖਤਮ ਹੋਣ ਦੀ ਜ਼ਿਆਦਾ ਵੱਡੀ ਪ੍ਰੋਬਲਮ ਆ ਰਹੀ ਸੀਗੀ, ਤੇ ਹੁਣ ਕਿਸ ਤਰੀਕੇ ਨਾਲ ਹੋ ਗਈਆਂ ਜਿਹੜੀਆਂ ਜਿਹੜੇ ਐਕਸਰੇ ਵਗੈਰਾ ਦਾ, ਉਹਨਾਂ ਦਾ ਕੀ ਫੈਸਿਲਿਟੀ ਹੋਏਗੀ?
ਐਕਸਰੇ ਅੰਦਰ ਹੀ ਚੱਲ ਰਿਹਾ। ਐਕਚੁਅਲੀ ਜਿਹੜੀ ਫਿਲਮ ਦੀ ਸਪਲਾਈ ਹੈ, ਪੰਜਾਬ ਗੌਰਮੈਂਟ ਵੱਲੋਂ ਕੀਤੀ ਜਾਂਦੀ ਹੈ। ਉਹਨਾਂ ਨੇ ਇੱਕ ਕਿਸੇ ਨਾਲ ਕੰਟਰੈਕਟ ਕੰਪਨੀ ਨਾਲ, ਉਹੀ ਚੰਡੀਗੜ੍ਹ ਤੋਂ ਸਪਲਾਈ ਕਰਦੀ ਹੈ। ਹੋਇਆ ਕੀ ਹੈ ਕਿ ਪੇਸ਼ੈਂਟਸ ਅਗਰ ਪਹਿਲਾਂ ਪੰਜ ਸੌ ਫਿਲਮਾਂ ਆਉਂਦੀਆਂ ਸੀ ਅਤੇ ਗੌਰਮੈਂਟ ਨੇ ਪੰਜ ਸੌ ਦੀ ਜਗ੍ਹਾ ਹਜ਼ਾਰ ਕਰ ਦਿੱਤੀਆਂ ਤਾਂ ਕਿ ਸਹੂਲਤ ਵਧੀਆ ਮਿਲ ਸਕੇ, ਪਰ ਪੇਸ਼ੈਂਟ ਪੰਜ ਸੌ ਦੀ ਜਗ੍ਹਾ ਦੋ ਤਿੰਨ ਹਜ਼ਾਰ ਹੋ ਗਏ ਨੇ। ਹੁਣ ਗੌਰਮੈਂਟ ਹੋਸਪਿਟਲ 'ਚ ਰਸ਼ ਬਹੁਤ ਵੱਧ ਗਿਆ ਹੈ, ਪਰ ਸਰਕਾਰ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਕਿਸਮ ਦੀ ਕੋਈ ਕਮੀ ਨਾ ਆਵੇ। ਹੁਣ ਥੋੜ੍ਹੇ ਦਿਨ ਪਹਿਲਾਂ ਸਾਨੂੰ ਦਸ ਪੰਦਰਾਂ ਬਾਕਸ ਆਏ ਨੇ ਐਕਸਰੇ ਫਿਲਮਾਂ ਦੇ, ਜੋ ਕਿ ਨੈਕਸਟ ਕੁਛ ਮਹੀਨਿਆਂ ਲਈ ਸਫੀਸ਼ੀਐਂਟ ਹੈਗੇ ਨੇ। ਅਤੇ ਗੌਰਮੈਂਟ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ ਅਤੇ ਪ੍ਰੋਬਲਮ ਆਉਣ ਵੀ ਨਹੀਂ ਦਿੱਤੀ ਜਾਏਗੀ। ਹਰ ਤਰ੍ਹਾਂ ਦੀ ਮੈਡੀਸਨ, x ray, ultrasound, emergency ਸੇਵਾਵਾਂ, ਹੋਰ ਵੀ ਜੋ ਕੁਛ ਚਾਹੀਦਾ ਹੋਸਪਿਟਲ ਦੇ ਵਿੱਚ, ਜਿਵੇਂ ਪੇਸ਼ੈਂਟ ਦੀ ਸਾਫ਼ ਸਫਾਈ ਜਾਂ ਈਵਨ ਕਿ ਆਰ ਓ ਵਾਟਰ ਤੱਕ ਅਵੇਲੇਬਲ ਆ ਹੋਸਪਿਟਲ ਦੇ ਵਿੱਚ।
ਠੀਕ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਦੋਂ ਵੀ ਗੱਲ ਹੁੰਦੀ ਹੈ ਡਾਕਟਰ ਸਾਹਿਬ, ਤੇ ਉਦੋਂ ਗੱਲ ਹੁੰਦੀ ਹੈ ਕਿ ਪ੍ਰਾਈਵੇਟ ਹਸਪੀਟਲ ਨੂੰ ਲੋਕ ਜ਼ਿਆਦਾ ਯੂਜ਼ ਕਰਦੇ ਨੇ, ਕਿਉਂਕਿ ਉਹਦੇ ਵਿੱਚ ਕਹਿੰਦੇ ਕਿ ਜ਼ਿਆਦਾ ਫੈਸਿਲਿਟੀਆਂ ਨੇ, ਸਾਫ਼ ਸਫਾਈ ਮਿਲੂਗੀ, ਸਿਵਲ ਹਸਪੀਟਲ 'ਚ ਕੇਅਰ ਘੱਟ ਹੋਊਗੀ। ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜੋ ਕਿ ਇਹੋ ਜਿਹੀਆਂ ਅਫਵਾਹਾਂ ਵੀ ਫੈਲਾਉਂਦੇ ਨੇ?
ਐਕਚੁਅਲੀ ਕੀ ਗੱਲ ਹੈਗੀ ਹੈ ਕਿ ਗੌਰਮੈਂਟ ਹਸਪੀਟਲ ਦਾ ਵੱਧ ਤੋਂ ਵੱਧ ਲੋਕ ਲਾਭ ਲੈਣਾ ਚਾਹੁੰਦੇ ਨੇ, ਪਰ ਪ੍ਰੋਬਲਮ ਕਿਸੇ ਵੇਲੇ ਸਟਾਫ ਦੀ ਆ ਜਾਂਦੀ ਹੈ। ਹੁਣ ਇੱਕ ਸਪੈਸ਼ਲਿਸਟ ਹੋਵੇ, ਉਹਦੇ ਕੋਲ ਅਗਰ ਉਹਨੇ ਦਿਨ 'ਚ ਦੋ ਸੌ ਪੇਸ਼ੈਂਟ ਦੇਖਣੇ ਹੋਣ ਤਾਂ ਕਿਸੇ ਵੇਲੇ ਪੋਸੀਬਲ ਨਹੀਂ ਹੁੰਦਾ। ਦੋ ਸੌ ਪੇਸ਼ੈਂਟ ਉਹ ਪੇਸ਼ੈਂਟ ਦੇਖ ਵੀ ਲਏਗਾ, ਕਿਸੇ ਵੇਲੇ ਉਹਦੀ ਵੀ ਆਈ ਪੀ ਡਿਊਟੀ ਵੀ ਲੱਗ ਜਾਂਦੀ ਹੈ, ਉਹਨੂੰ ਅੰਮ੍ਰਿਤਸਰ ਬੁਲਾ ਲਿਆ ਜਾਂਦਾ ਕਿ ਅੱਜ ਜੀ ਕੋਈ ਵੀ ਆਈ ਪੀ ਆਇਆ ਜਿਹਨੂੰ ਜ਼ੈਡ ਪਲੱਸ ਸਿਕਿਉਰਿਟੀ ਹੈਗੀ ਹੈ। ਉਹ ਅਜਨਾਲਾ ਦੀ ਡਿਊਟੀ, ਜਿਸ ਤਰ੍ਹਾਂ ਸਾਡਾ ਦੋ ਦਿਨ ਮੈਡੀਕਲ ਸਪੈਸ਼ਲਿਸਟ ਵੀ ਆਈ ਪੀ ਡਿਊਟੀ 'ਤੇ ਜਾਂਦਾ, ਤਕਰੀਬਨ ਹਰ ਵਾਰ ਜਾਂਦਾ, ਦੋ ਦੀ ਤਿੰਨ ਵਾਰੀ ਹੋ ਜਾਂਦੀ ਹੈ ਹਫ਼ਤੇ ਦੇ ਵਿੱਚ। ਫਿਰ ਉਹਨੇ ਦਿਨਾਂ ਲਈ ਹਸਪੀਟਲ ਨੂੰ ਇੱਥੇ ਪੇਸ਼ੈਂਟ ਜਦੋਂ ਆਉਂਦਾ ਬਾਹਰੋਂ, ਉਹਨੂੰ ਮਿਲਦੇ ਨਹੀਂ ਹੈ ਡਾਕਟਰ, ਅਤੇ ਉਸ ਵੇਲੇ ਉਹ ਪ੍ਰੋਬਲਮ ਆਉਂਦੀ ਹੈ। ਡਾਕਟਰ ਹੁੰਦਾ ਡਿਊਟੀ 'ਤੇ ਹੀ ਹੈ, ਪਰ ਉਹ ਇਸ ਵੇਲੇ ਡਿਊਟੀ ਕਿਤੇ ਹੋਰ ਲੱਗੀ ਹੁੰਦੀ ਹੈ। ਇਹਨਾਂ ਸੇਵਾ ਇਸ ਇਸ ਕਰਕੇ ਕਿਸੇ ਵੇਲੇ ਥੋੜ੍ਹੀ ਜਿਹੀ ਗਲਤਫਹਿਮੀ ਪੇਸ਼ੈਂਟਸ ਨੂੰ ਪੈਦਾ ਹੁੰਦੀ ਹੈ। ਬਾਕੀ ਜਿਹੜਾ ਅਦਰਵਾਈਜ਼ ਸਰਕਾਰੀ ਸਹੂਲਤਾਂ ਇਸ ਵੇਲੇ ਪ੍ਰਾਈਵੇਟ ਤੋਂ ਵੀ ਵਧੀਆ ਲੈਵਲ ਦੀਆਂ ਦਿੱਤੀਆਂ ਜਾ ਰਹੀਆਂ ਹਨ, ਜੋ ਕਿ ਬਿਲਕੁਲ ਫ੍ਰੀ ਹਨ। ਆਲਮੋਸਟ ਉਹਨਾਂ ਦਾ ਪੇਸ਼ੈਂਟ ਦੇ ਇੱਥੇ ਆਯੁਸ਼ਮਾਨ ਕਾਰਡ ਅਸੀਂ ਕਿੰਨੇ ਬਣਾਉਂਦੇ ਹਾਂ, ਕੋਸ਼ਿਸ਼ ਹੁੰਦੀ ਹੈ ਕਿ ਹਰ ਪੇਸ਼ੈਂਟ ਦਾ ਬਿਲਕੁਲ ਫ੍ਰੀ ਸਰਜਰੀ ਹੋ ਜਾਏ, ਉਹਦਾ ਕੁਛ ਵੀ ਉਹਨੂੰ ਪੇਸ਼ੈਂਟ ਨੂੰ ਚਾਰਜਿਸ ਨਾ ਲੱਗਣ ਕੋਈ।
ਡਾਕਟਰ ਸਾਹਿਬ, ਐਂਬੂਲੈਂਸ ਦੀ ਗੱਲ ਕਰੀਏ, ਐਂਬੂਲੈਂਸ ਐਂਬੂਲੈਂਸ ਦੀ ਫੈਸਿਲਿਟੀ ਕਿਸ ਤਰੀਕੇ ਦੀ ਹੈ? ਕਿਉਂਕਿ ਜਿਸ ਤਰੀਕੇ ਨਾਲ ਇੱਕ ਸੌ ਅੱਠ ਦਾ ਤਾਂ ਹੈਗੀ ਹੈਗੀ ਹੈ, ਸਿਵਲ ਹਸਪੀਟਲ ਦੀ ਵੀ ਆਪਣੀ ਵੀ ਐਂਬੂਲੈਂਸ ਇੱਕ ਹੁੰਦੀ ਹੈ, ਕਿਸ ਤਰੀਕੇ ਦੀ ਫੈਸਿਲਿਟੀ ਹੈ ਉਹ?
ਐਂਬੂਲੈਂਸ ਆਪਾਂ ਜ਼ਿਆਦਾਤਰ ਇੱਕ ਸੌ ਅੱਠ ਦੀ ਫੈਸਿਲਿਟੀ ਯੂਜ਼ ਕਰ ਰਹੇ ਹਾਂ, ਕਿਉਂਕਿ ਸਾਡੀ ਥੋੜ੍ਹੀ ਜਿਹੀ ਐਂਬੂਲੈਂਸ ਥੋੜ੍ਹੀ ਪੁਰਾਣੀ ਹੋ ਗਈ ਹੈ, ਪਰ ਅਸੀਂ ਡਿਮਾਂਡ ਦਿੱਤੀ ਹੈ ਅਤੇ ਬਹੁਤ ਜਲਦੀ ਅਜਨਾਲਾ ਸਿਵਲ ਹਸਪੀਟਲ ਨੂੰ ਇੱਕ ਨਵੀਂ ਐਂਬੂਲੈਂਸ ਮਿਲਣ ਜਾ ਰਹੀ ਹੈ।
ਠੀਕ ਹੈ। ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਲੋਕ ਕਿ ਸਿਵਲ ਸਿਵਲ ਹਸਪੀਟਲ 'ਚ ਹੀ ਆਣ ਕੇ ਆਪਣਾ ਇਲਾਜ ਕਰਾਉਂਦੇ ਨੇ?
ਆਮ ਲੋਕਾਂ ਨੂੰ ਇਹੋ ਮੈਸੇਜ ਹੈ ਕਿ ਨਵੀਂ ਸਰਕਾਰ ਨੇ ਫੈਸਿਲਿਟੀਜ਼ ਅੱਗੇ ਨਾਲੋਂ ਬਹੁਤ ਜ਼ਿਆਦਾ ਵਧਾ ਦਿੱਤੀਆਂ, ਦਵਾਈ ਹਰ ਤਰ੍ਹਾਂ ਦੀ ਫ੍ਰੀ ਮਿਲ ਰਹੀ ਹੈ, ਹਰ ਤਰ੍ਹਾਂ ਦਾ ਸਪੈਸ਼ਲਿਸਟ ਮੌਜੂਦ ਆ। ਤੁਸੀਂ ਆਪ ਇੱਥੇ ਆਓ ਅਤੇ ਆਪਣੀ ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਦਾ ਲਾਭ ਉਠਾਓ।
ਠੀਕ ਹੈ। ਲਗਾਤਾਰ ਦਰਸ਼ਕੋ, ਤੁਹਾਨੂੰ ਅਸੀਂ ਮਿਲਾ ਰਹੇ ਸੀਗੇ ਸਿਵਲ ਹਸਪੀਟਲ ਅਜਨਾਲਾ ਦੇ ਐਸਐਮਓ ਡਾਕਟਰ ਸੁਖਰਾਜ ਸਿੰਘ ਜੀ ਨਾਲ। ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਅ, ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਅ, ਜੇ ਗੱਲ ਕਰੀਏ ਤੇ ਲੋਕਾਂ ਦੇ ਮਨ 'ਚ ਇਸ ਤਰੀਕੇ ਦੀਆਂ ਸ਼ਿਕਾਇਤਾਂ ਰਹੀਆਂ ਨੇ ਕਿ ਹਸਪੀਟਲ ਦੇ ਅੰਦਰ ਐਕਸਰੇ ਨਹੀਂ ਹੋ ਰਹੇ, ਹਸਪੀਟਲ ਅੰਦਰ ਮੈਡੀਸਨ ਨਹੀਂ ਮਿਲਦੀਆਂ, ਹਸਪੀਟਲ ਦੇ ਅੰਦਰ ਅਲਟਰਾਸਾਊਂਡ ਨਹੀਂ ਹੋ ਰਹੀਆਂ, ਪਰ ਹੁਣ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਹਸਪੀਟਲ ਦੇ ਅੰਦਰੋਂ ਹੀ ਮਿਲਣਗੀਆਂ ਅਤੇ ਰਾਹਤ ਜਿਹੜੀ ਗੱਲ ਕਿ ਗ- ਹਲ- ਹਲਾ- ਹਲਕਾ ਨਿਵਾਸੀਆਂ ਨੂੰ ਕਾਫੀ ਵੱਡੀ ਰਾਹਤ ਮਿਲੂਗੀ ਕਿ ਜਿਹੜੇ ਪਰੇਸ਼ਾਨ ਲੋਕ ਨੇ, ਕਿਤੇ ਨਾ ਕਿਤੇ ਉਹ ਉਹਨਾਂ ਨੂੰ ਪ੍ਰਾਈਵੇਟ ਹਸਪੀਟਲਾਂ ਦਾ ਸ਼ਿਕਾਰ ਹੋਣਾ ਪੈਂਦਾ ਸੀ, ਜ਼ਿਆਦਾ ਪੈਸੇ ਖਰਚਣੇ ਪੈਂਦੇ ਸੀ, ਉਹਨਾਂ ਨੂੰ ਹੁਣ ਕਾਫੀ ਆਸਾਨੀ ਹੋਣ ਵਾਲੀ ਹੈ, ਕਿਉਂਕਿ ਜ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਿਸ ਤਰੀਕੇ ਨਾਲ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਸੀ, ਉਸੇ ਤਰੀਕੇ ਨਾਲ ਹਸਪੀਟਲਾਂ ਦੇ ਅੰਦਰ ਵੀ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਹ ਚਾਲੂ ਕਰ ਦਿੱਤੀਆਂ ਨੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਲੋਕ ਕਿੰਨਾ ਖੁਸ਼ ਹੁੰਦੇ ਨੇ ਤੇ ਅਤੇ ਸਰਕਾਰ ਨੂੰ ਸਲਾਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।